ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਆਏ। ਇਸ ਪ੍ਰੈਸ ਕਾਨਫਰੰਸ ਨੂੰ ਗੱਲ ਮੈਨੂੰ ਕੱਲ੍ਹ ਤੱਕ ਪਤਾ ਚੱਲ ਗਈ ਸੀ, ਪਰ ਇਹ ਪ੍ਰੈਸ ਕਾਨਫਰੰਸ ਨੂੰ ਸਰਦਾਰ ਮਨਜੀਤ ਸਿੰਘ ਸੰਬੋਧਨ ਕਰਨਗੇ, ਕਿਉਂਕਿ ਇਹਨਾਂ ਨੂੰ ਸਾਰੀ ਗੱਲ ਦਾ ਬਹੁਤ ਗੰਭੀਰਤਾ ਨਾਲ ਪਤਾ ਹੈ।
ਪਰਮਿੰਦਰ ਨੂੰ ਇੱਕ ਇੱਕ ਅੱਗੇ ਹੋ ਜਾਓ।
ਗੰਭੀਰਤਾ ਨਾਲ ਪਤਾ ਹੈ।
ਪਰਮਿੰਦਰ, ਇੱਧਰ
ਆ ਜਾਓ।
ਤੇ ਟੈਕਨੀਕਲੀ, ਕਿਉਂਕਿ ਪਰਮਿੰਦਰ ਸਿੰਘ ਸਾਰੀ ਗੱਲ ਨੂੰ ਜਾਣਦੇ ਨੇ, ਤੇ ਮੈਂ ਕਹਾਂ ਪਹਿਲੇ ਉਹ ਕਿ ਪਹਿਲੇ ਤੁਸੀਂ?
ਪਹਿਲੇ ਮੈਂ।
ਹੈਂ? ਮੈਂ ਮਨਜੀਤ ਸਿੰਘ ਹੋਰਾਂ ਨੂੰ ਕਹਾਂਗਾ ਕਿ ਉਹ ਪ੍ਰੈਸ ਕਾਨਫਰੰਸ ਦੀ ਸ਼ੁਰੂਆਤ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਕੂਲਾਂ ਦੇ ਹਾਲਾਤ ਐਸੇ ਹੋ ਗਏ ਨੇ ਕਿ ਉਹਨਾਂ ਦੀ ਵਜ੍ਹਾ ਕਰਕੇ ਔਰ ਇਹਨਾਂ ਦੀ ਬਦ ਇੰਤਜ਼ਾਮੀ ਕਰਕੇ ਗੁਰੂ ਘਰਾਂ ਦੀਆਂ ਪ੍ਰਾਪਰਟੀਆਂ ਨਿਲਾਮ ਹੋਣ ਤੱਕ ਪਹੁੰਚ ਗਈਆਂ ਨੇ। ਔਰ ਸਭ ਤੋਂ ਵੱਡੀ ਗੱਲ ਕਿ ਰੋਜ਼ ਕੋਈ ਨਾ ਕੋਈ ਐਸਾ ਇਸ਼ੂ ਸਾਹਮਣੇ ਆ ਜਾਂਦਾ ਹੈ ਜਿਹੜਾ ਮੈਂ ਸਮਝਦਾ ਵਾਂ ਕਿ ਇੱਕ ਨਵਾਂ ਅਧਿਆਇ ਛੇੜ ਦਿੰਦਾ ਹੈ ਕਰਪਸ਼ਨ ਦਾ, ਸਕੂਲਾਂ ਨੂੰ ਤਬਾਹ ਕਰਨ ਦਾ। ਪਿਛਲੇ ਕੁਝ ਦਿਨਾਂ ਤੋਂ ਇੱਕ ਖਬਰ ਹੇਮਕੁੰਟ ਸਕੂਲ ਤੋਂ ਆ ਰਹੀ ਸੀਗੀ ਕਿ ਜਿਹੜੇ ਨੌਕਰੀਆਂ ਲਈ ਪੇਪਰ ਹੁੰਦੇ ਨੇ, ਸਰਕਾਰੀ ਨੌਕਰੀਆਂ ਲਈ, ਕਿਤੇ ਸਰਕਾਰੀ ਐਡਮਿਨ ਸਟਾਫ ਵਾਸਤੇ, ਕਿਤੇ ਹੋਰ ਕੰਪੀਟੀਟਿਵ ਐਗਜ਼ਾਮ ਹੁੰਦੇ ਨੇ, ਜਿਹੜੀਆਂ ਸਰਕਾਰਾਂ ਦੇ ਉਹ ਡਿਪਾਰਟਮੈਂਟ ਕਰਾਉਂਦੇ ਨੇ ਸਕੂਲਾਂ ਦੇ ਵਿੱਚ, ਤੇ ਸਕੂਲਾਂ ਨੂੰ ਉਹਦਾ ਕੋਈ ਨਾ ਕੋਈ ਲਾਭ ਹੁੰਦਾ ਹੈ। ਇਹ ਨੈਚੁਰਲ ਗੱਲ ਹੈ। ਲੇਕਿਨ ਕਮਾਲ ਦੀ ਗੱਲ ਇਹ ਹੈ ਕਿ ਸਾਡੇ ਸਕੂਲ ਦੇ ਵਿੱਚ, ਜਿਹੜਾ ਹੇਮਕੁੰਟ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈ, ਉੱਥੇ ਪੈਸੇ ਲੈ ਕੇ ਕਿ ਅਗਰ ਸਪੋਜ਼ ਕਰ ਲਓ ਕਿ ਮੈਂ ਪੇਪਰ ਦੇਣ ਜਾਣਾ ਹੈ ਤੇ ਮੈਂ ਆਪਣੀ ਜਗ੍ਹਾ ਤੇ ਕਿਸੇ ਹੋਰ ਨੂੰ ਭੇਜ ਦਿੱਤਾ ਔਰ ਉਹਦੇ ਬਦਲੇ 6 ਤੋਂ 8 ਲੱਖ ਰੁਪਏ ਦੀ ਪੇਮੈਂਟ ਹੋ ਰਹੀ ਹੈ, ਜਿਹਦੇ ਵਿੱਚ ਸਕੂਲ ਇਨਵੋਲਵ ਹੋ ਰਿਹਾ, ਜਿਹਦੇ 'ਚ ਸਕੂਲ ਦੇ ਕੁਝ EMPLOYEES ਗ੍ਰਿਫਤਾਰ ਵੀ ਹੋਏ ਨੇ ਔਰ ਕਾਫੀ ਮੈਂ ਸਮਝਦਾ ਵਾਂ ਕਿ ਖਤਰਨਾਕ ਖੁਲਾਸੇ ਉਹਦੇ 'ਚ ਹੁੰਦੇ ਪਏ ਨੇ।
ਮੈਨੂੰ ਇਸ ਗੱਲ ਤੋਂ ਹੈਰਾਨਗੀ ਹੋ ਰਹੀ ਹੈ ਕਿ ਇੰਨੇ ਦਿਨ ਹੋ ਗਏ ਨੇ, ਇੰਨੇ ਦਿਨ ਹੋ ਗਏ ਨੇ, ਲੇਕਿਨ ਦਿੱਲੀ ਗੁਰਦੁਆਰਾ ਕਮੇਟੀ ਚੁੱਪ ਕਰਕੇ ਬੈਠੀ ਹੈ, ਮੈਨੇਜਮੈਂਟ ਚੁੱਪ ਕਰਕੇ ਬੈਠਿਆ ਹੈ, ਉਹਨਾਂ ਦੀ ਨੱਕ ਥੱਲੇ ਸਭ ਕੁਝ ਹੋ ਰਿਹਾ ਹੈ। ਔਰ ਕੋਸ਼ਿਸ਼ ਕੀਤੀ ਗਈ ਕਿ ਕਿਸੇ ਤਰੀਕੇ ਕੋਈ ਗੱਲ ਸਕੂਲ ਦੇ ਉੱਤੇ ਨਾ ਆਵੇ, ਮੈਨੇਜਮੈਂਟ ਦੇ ਉੱਤੇ ਨਾ ਆਵੇ। ਔਰ ਜਿਹੜਾ ਇਹ ਪਕੜਿਆ ਗਿਆ ਕੰਮ, ਇਹ ਕੰਮ ਜਿਹੜਾ ਹੈ, ਇਹ ਇੱਕ ਕੰਮ ਨਹੀਂ ਹੈਗਾ। ਇਹਦੀ ਖਬਰ ਹੁਣ ਜਦੋਂ ਪਤਾ ਲੱਗ ਰਹੀ ਹੈ ਕਿ ਬੜੇ ਚਿਰਾਂ ਤੋਂ ਇਹ ਕੰਮ ਉੱਥੇ ਚੱਲਦਾ ਪਿਆ ਹੈ। ਇੱਕ ਗੈਂਗ ਹੈ ਜਿਹੜਾ ਇਹਦੇ ਉੱਤੇ ਵਰਕ ਕਰਦਾ ਪਿਆ। ਔਰ ਜਿਹੜੇ ਪ੍ਰੋਫੈਸ਼ਨਲ ਪੇਪਰਸ ਹੁੰਦੇ ਨੇ, ਉਹਨਾਂ ਕੋਲੋਂ ਕਿਸ ਤਰੀਕੇ ਨਾਲ ਪੈਸਾ ਲਿਆ ਜਾਂਦਾ ਹੈ, ਉਹਦੇ ਕਿਸ ਤਰੀਕੇ ਨਾਲ ਉਹਦੀ ਐਂਟਰੀ ਜਿਹੜੀ ਹੈ, ਕਿਉਂਕਿ ਸਰਕਾਰ ਵੀ ਅੱਜ ਹਾਈਟੈਕ ਜ਼ਮਾਨਾ ਹੈ, ਸਰਕਾਰ ਉੱਥੇ ਬਾਇਓਮੈਟ੍ਰਿਕ ਵੀ ਹੁੰਦੇ ਨੇ, ਉੱਥੇ ਫੇਸ ਦਾ ਵੀ ਉਹ ਲਿਆ ਜਾਂਦਾ ਹੈ, ਲੇਕਿਨ ਉਸ ਨੂੰ ਵੀ ਮਾਤ ਦੇ ਕੇ ਕਿਵੇਂ ਬੱਚੇ ਅੰਦਰ ਵੜ ਜਾਂਦੇ ਨੇ, ਮੈਂ ਹੈਰਾਨ ਹੁੰਦਾ ਵਾਂ। ਔਰ ਉੱਥੇ ਮੈਂ ਸਮਝਦਾ ਕਿ ਜਿਹੜੇ EMPLOYEE ਫੜੇ ਗਏ ਨੇ, ਇਹ EMPLOYEE ਜਿਹੜੇ ਨੇ, ਇਹ ਤੇ ਸਿਰਫ ਮੋਹਰੇ ਬਣਾ ਦਿੱਤੇ ਗਏ ਨੇ। ਇਹਨਾਂ ਦੇ ਪਿੱਛੇ ਕੌਣ ਹੈ ਜਿਹੜਾ ਇਹ ਸਾਰੇ ਗਰੋਹ ਨੂੰ ਚਲਾ ਰਿਹਾ ਹੈ? ਮੇਰੇ ਕੋਲ ਇਹ ਇਨਫੋਰਮੇਸ਼ਨ ਹੈ ਕਿ ਇਸੇ ਮਹੀਨੇ ਇਹ ਐਗਜ਼ਾਮ ਤੋਂ ਪਹਿਲੇ ਇੱਕ ਹੋਰ ਐਗਜ਼ਾਮ ਹੋਏ ਸਨ ਓਪਨ ਸਕੂਲ ਦੇ, ਔਰ ਇਹ ਇਨਫੋਰਮੇਸ਼ਨ ਮੈਨੂੰ ਉੱਥੋਂ ਦੇ EMPLOYEES ਦੇ ਰਹੇ ਨੇ। ਉਹ ਆਖ ਰਹੇ ਨੇ ਕਿ ਇਸ ਤੋਂ ਪਹਿਲੇ ਜਿਹੜੇ ਐਗਜ਼ਾਮ ਹੋਏ ਸੀ, ਉੱਥੇ ਚੇਅਰਮੈਨ ਸਾਹਿਬ ਦੇ ਕਮਰੇ ਦੇ ਵਿੱਚ ਅਲੱਗ ਤੋਂ ਬੱਚਿਆਂ ਨੂੰ ਬਿਠਾ ਦਿੱਤਾ ਗਿਆ ਸੀ ਤਾਂ ਕਿ ਉਹ ਨਕਲ ਕਰ ਸਕਣ। ਹੁਣ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਬੜਾ ਸੀਰੀਅਸ ਇਲਜ਼ਾਮ ਹੈ। ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਕੌਣ ਬਿਠਾ ਰਿਹਾ, ਕੀ ਲੈ ਰਿਹਾ, ਕਿੰਨੇ ਪੈਸੇ ਲੈ ਰਿਹਾ ਔਰ ਇਹ ਕੰਮ ਕਦੋਂ ਤੋਂ ਚੱਲ ਰਿਹਾ। ਮੈਂ ਸਮਝਦਾ ਕਿ ਜਿੱਥੇ ਸਾਡੇ ਸਕੂਲਾਂ ਦੀ ਅੱਜ ਤਬਾਹੀ ਵੱਲ ਨੂੰ ਰੁਖ ਕੀਤਾ ਹੋਇਆ, ਇਹ ਹੁਣ ਜੋ ਕੁਝ ਹੋਇਆ ਪਿਛਲੇ ਇੱਕ ਹਫ਼ਤੇ ਦੇ ਵਿੱਚ, ਉਸਨੇ ਬਹੁਤ ਵੱਡਾ ਇੱਕ ਹੋਰ ਧੱਬਾ ਇਹਨਾਂ ਇੰਸਟੀਟਿਊਸ਼ਨਾਂ ਦੇ ਉੱਤੇ ਲਾਇਆ, ਜਿਹਦੇ ਜ਼ਿੰਮੇਵਾਰ ਸਿਰਫ ਤੇ ਸਿਰਫ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਔਰ ਇਹਨਾਂ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਕੀ ਕੁਝ ਕੀਤਾ, ਉਹਦੀ ਡਿਟੇਲ ਮੈਂ ਜ਼ਰੂਰ ਕਹਾਂਗਾ ਕਿ ਪਰਮਿੰਦਰ ਸਿੰਘ ਦੇਣ ਔਰ ਟੈਕਨੀਕਲੀ ਦੱਸਣ ਕਿ ਕਿਹੜਾ ਕਾਰਡ ਇਸ਼ੂ ਹੁੰਦਾ, ਕਿਵੇਂ ਐਂਟਰੀ ਹੁੰਦੀ ਹੈ ਔਰ ਕੀ ਕੁਝ ਹੋਇਆ, ਕਿਵੇਂ ਪਕੜੇ ਗਏ ਨੇ, ਇਹ ਸਾਰੀ ਡਿਟੇਲ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਐਗਜ਼ਾਮ ਸੀ, ਇਹ ਨਵੋਦਿਆ ਸਕੂਲਾਂ ਦੇ ਵਾਸਤੇ ਮਿਨਿਸਟਰੀਅਲ ਪੋਸਟ ਵਾਸਤੇ ਐਗਜ਼ਾਮ ਸੀ ਔਰ ਇਸ ਐਗਜ਼ਾਮ ਨੂੰ CBSE conduct ਕਰਵਾ ਰਹੀ ਸੀ। ਔਰ ਇਸ ਐਗਜ਼ਾਮ ਦੇ ਵਿੱਚ 9:30 ਵਜੇ ਸਵੇਰੇ ਐਂਟਰੀ ਹੋਣੀ ਸੀ। ਔਰ ਜੋ ਸਾਡੇ ਕੋਲ ਖਬਰ ਹੈ ਕਿ CBSE ਜੋ ਫਲਾਈਂਗ ਟੀਮ ਸੀ, ਉਹਨਾਂ ਨੇ ਇਹਨਾਂ ਨੂੰ ਫੜਿਆ। ਔਰ ਇਹ ਮੁੰਡਾ ਜੋ ਪਕੜਿਆ ਗਿਆ ਹੈ, ਸੋਨੀਪਤ ਦਾ ਮੁੰਡਾ ਹੈ ਇਹ ਦਹੀਆ, ਇਹ ਪਹਿਲੇ ਵੀ ਰਡਾਰ ਦੇ ਉੱਪਰ ਸੀ ਔਰ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਸੀ ਕਿ ਇਹ ਬੰਦਾ ਜਿਹੜਾ ਹੈਗਾ, ਇਹ ਲਗਾਤਾਰ ਇਸ ਕੰਮ ਨੂੰ ਕਰਦਾ ਹੈ ਔਰ ਦੂਸਰੀ ਜਗ੍ਹਾ ਤੇ ਆ ਕੇ ਪੇਪਰ ਦਿੰਦਾ ਹੈ। ਔਰ ਇਹ ਕਰੀਬਨ ਸਵੇਰੇ 9:30 ਵਜੇ ਜਦੋਂ ਪੇਪਰ ਸੀ, ਉਸ ਟਾਈਮ ਨਹੀਂ ਫੜਿਆ ਗਿਆ, ਚਲਦੇ ਪੇਪਰ ਦੇ ਵਿੱਚ 11:30 ਵਜੇ ਪਕੜਿਆ ਗਿਆ। ਔਰ ਜਿਹੜੀ DD entry police ਨੇ ਕੀਤੀ ਹੈ ਆਪਣੇ ਰਿਕਾਰਡ ਦੇ ਵਿੱਚ, 5:12 ਮਿੰਟ ਤੇ ਕੀਤੀ ਹੈ ਔਰ 5:24 ਮਿੰਟ ਤੇ ਸ਼ਾਮੀ FIR ਕੱਟੀ ਗਈ ਹੈ। ਸਾਰਾ ਦਿਨ ਉਹਨੂੰ ਮੈਨੇਜ ਕਰਨ ਦਾ ਪੂਰਾ ਦਿਨ ਖੇਲ ਚੱਲਿਆ ਔਰ ਜਦੋਂ ਨਹੀਂ ਕਾਬੂ ਆਇਆ ਔਰ ਇਹਨਾਂ ਦੇ ਕੋਲ CBSE ਦੀ ਜਿਹੜੀ ਟੀਮ ਸੀ, ਜਿਨ੍ਹਾਂ ਨੇ ਇਹ ਸਾਰਾ ਕੁਝ ਪਕੜਿਆ ਸੀ, ਉਹ ਨਹੀਂ ਕਾਬੂ ਆਏ ਤਾਂ ਇਹ ਸਾਰਾ ਕੁਝ ਹੋਇਆ। ਔਰ ਸਭ ਤੋਂ ਹੈਰਾਨੀ ਦੀ ਗੱਲ ਹੈਗੀ ਹੈ ਕਿ ਜਦੋਂ ਐਗਜ਼ਾਮ ਸ਼ੁਰੂ ਹੁੰਦਾ ਹੈ, ਉਸ ਟਾਈਮ ਬਾਇਓਮੈਟ੍ਰਿਕ ਮਿਲਾਏ ਜਾਂਦੇ ਨੇ ਕੈਂਡੀਡੇਟ ਦੇ। ਉਹ ਜਿਸ ਕੈਂਡੀਡੇਟ ਦਾ ਪੇਪਰ ਦੇਣ ਆਇਆ ਸੀ, ਉਹਦਾ ਓਰੀਜਨਲ ਆਧਾਰ ਕਾਰਡ ਉਹਦੇ ਕੋਲ ਹੈਗਾ ਸੀ ਔਰ ਜਦੋਂ ਕਿ ਉਹਦੇ ਬਾਇਓਮੈਟ੍ਰਿਕ ਨਾ ਮਿਲਣ, ਇਹ ਸੈਟਿੰਗ ਸਟਾਫ ਦੀ ਹੋਈ ਹੋਈ ਸੀ, ਜਿਹਦੇ ਵਿੱਚ ਹੁਣ ਇਹਨਾਂ ਨੇ ਆਰੋਪ ਲਗਾਏ ਨੇ ਕਿ ਉਹਦੇ ਵਿੱਚ OS ਔਰ ਇੱਕ ਟੀਚਰ ਫਿਜ਼ਿਕਸ ਦਾ ਹੈਗਾ, ਉਹ ਜ਼ਿੰਮੇਵਾਰ ਸੀ, ਉਹਨਾਂ ਨੇ ਇਹ ਕੀਤਾ ਹੈ। ਲੇਕਿਨ ਸਵਾਲ ਇਹ ਹੈਗਾ ਕਿ ਉਹਦੀ ਬਾਇਓਮੈਟ੍ਰਿਕ ਅਗਰ ਮੈਚ ਨਹੀਂ ਹੋਈ, ਉਸ ਨੂੰ ਅਲਾਉ ਕਿਵੇਂ ਕੀਤਾ ਗਿਆ ਅੰਦਰ ਜਾਣ ਦੇ ਵਿੱਚ? ਉਹ ਅਲਾਉ ਹੋਣ ਤੋਂ ਬਾਅਦ ਉਹਨੂੰ OMR sheet, ਜਿਹਦੇ ਉੱਤੇ ਆਬਜੈਕਟਿਵ ਟਾਈਪ ਜੋ ਕੁਐਸਚਨ ਦਾ ਪੇਪਰ ਹੁੰਦਾ, OMR sheet ਦੇ ਉੱਪਰ ਨੰਬਰ ਪਾਏ ਜਾਂਦੇ ਨੇ, 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ, ਕਿਹੜੇ ਕੁਐਸਚਨ ਦਾ ਕਿਹੜਾ ਆਨਸਰ ਰਾਈਟ ਔਰ ਰੋਂਗ ਹੈ, ਉਹ ਅਸੀਂ ਟਿਕ ਕਰਦੇ ਹਾਂ OMR sheet. ਉਹ OMR sheet ਵੀ ਦਿੱਲੀ ਪੁਲਿਸ ਨੇ ਜ਼ਬਤ ਕੀਤੀ ਹੈ। OMR sheet ਤੱਕ ਬੱਚਾ ਪਹੁੰਚ ਕਿਵੇਂ ਗਿਆ, ਜਦੋਂ ਉਹ ਬਿਨਾਂ ਸੈਟਿੰਗ ਦੇ ਹੋ ਹੀ ਨਹੀਂ ਸਕਦਾ? ਇਹ ਦੋਨੋਂ ਚੀਜ਼ਾਂ ਜੋ ਨੇ, ਇਹ ਸਾਫ਼ ਇਨਵੋਲਵਮੈਂਟ ਹੈਗੀ ਕਿ ਇਹਦੇ ਵਿੱਚ ਸਕੂਲ ਮੈਨੇਜਮੈਂਟ ਦੀ ਕਿਤੇ ਨਾ ਕਿਤੇ ਇਨਵੋਲਵਮੈਂਟ ਸੀ ਔਰ ਇਨਵੋਲਵਮੈਂਟ ਕਰਕੇ ਇਹ ਸਾਰਾ ਕੁਝ ਹੋਇਆ। ਔਰ ਇੱਕ ਡੀਲ ਸੀ ਜੋ ਕਿ ਪੁਲਿਸ ਨੇ ਖੁਲਾਸਾ ਕੀਤਾ, ਜੋ DCP south ਨੇ ਖੁਲਾਸਾ ਕੀਤਾ ਕਿ 6 ਲੱਖ ਰੁਪਏ ਦੀ ਡੀਲ ਹੋਈ ਸੀ, ਜਿਹੜਾ ਬੰਦਾ ਪੇਪਰ ਦੇਣ ਆਇਆ ਸੀ ਔਰ ਉਹਦੇ ਥਰੂ ਉਹਨੇ ਕਿਸੇ ਲੇਡੀਜ਼ ਨੂੰ ਕੰਟੈਕਟ ਕੀਤਾ ਜੋ ਕੰਝਾਵਲੇ ਦੀ ਹੈਗੀ ਏ। ਉਹਨੇ ਇੱਥੇ 2 ਲੱਖ ਰੁਪਏ ਸੈਟਿੰਗ ਕੀਤੀ ਔਰ ਚੋਂ 50-50 ਹਜ਼ਾਰ ਰੁਪਏ ਦੋਨੋਂ ਜੋ ਬੰਦੇ ਫੜੇ ਗਏ ਨੇ, ਉਹਨਾਂ ਨੂੰ ਦਿੱਤੇ ਗਏ। ਉਹਦੇ ਇਲਾਵਾ ਕੁਝ ਨਹੀਂ ਕਹਿ ਰਹੇ। ਲੇਕਿਨ ਇੱਕ ਗੱਲ ਬੜੀ ਮਹੱਤਵਪੂਰਨ ਜੋ ਦਿੱਲੀ ਪੁਲਿਸ ਨੇ ਆਪਣੇ ਬਿਆਨ ਵਿੱਚ ਕਹੀ ਹੈ, ਉਹਨਾਂ ਨੇ ਇਹ ਕਿਹਾ ਹੈ ਕਿ ਇਸ ਲੇਡੀ ਦਾ ਕੰਮ ਪਹਿਲੇ ਵੀ ਉੱਥੇ ਜੋ NOIS ਦੇ ਪੇਪਰ ਚੱਲਦੇ ਸੀ, ਉਹਦੇ 'ਚ ਵੀ ਸੈਟਿੰਗ ਦਾ ਸੀ ਔਰ ਇਹਦੀ ਮੈਨੇਜਮੈਂਟ ਨਾਲ ਸੈਟਿੰਗ ਸੀ। ਇਹ ਦਿੱਲੀ ਪੁਲਿਸ ਦੇ ਬਿਆਨ ਦੇ ਵਿੱਚ ਆਫੀਸ਼ੀਅਲ ਵਰਜਨ ਹੈ ਜੋ ਉਹਨਾਂ ਦਾ ਟਾਈਪ ਬਿਆਨ ਦਿੱਲੀ ਪੁਲਿਸ ਵੱਲੋਂ ਜਾਰੀ ਕੀਤਾ ਗਿਆ ਹੈ। ਤੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇੱਥੇ ਖਾਲੀ ਇਹ ਜੋ ਨਵੋਦਿਆ ਸਕੂਲ ਦੇ ਪੇਪਰ ਹੋਏ ਨੇ, ਇੱਥੇ ਹੀ ਹੇਰਾਫੇਰੀ ਨਹੀਂ ਹੋਈ, ਇਹ ਪਹਿਲੇ ਵੀ ਚੱਲ ਰਹੀ ਸੀ। ਇਸ ਤੋਂ ਪਹਿਲੇ ਜੋ NOIS ਦੇ ਸੈਂਟਰ ਇੱਥੇ ਬਣਾਏ ਗਏ, ਉੱਥੇ ਵੀ ਚੱਲ ਰਹੀ ਸੀ। ਇੱਕ ਪਾਸੇ ਸਾਡੇ ਸਕੂਲਾਂ ਦੇ ਵਿੱਚ ਸਟਰੈਂਥ ਨਹੀਂ ਹੈ, ਜੋ ਸਾਡੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਨੇ, ਉਹਦੇ ਵਿੱਚ NOIS centre ਕਿਉਂ ਲਗਾਏ ਗਏ ਨੇ? ਇਹ ਕਿਉਂ ਨਕਲ ਮਾਫੀਆ ਨੂੰ ਇੱਥੇ ਪ੍ਰਮੋਟ ਕੀਤਾ ਜਾ ਰਿਹਾ ਹੈ? ਕਿਉਂ ਜੋ ਹੁਣੇ ਮਨਜੀਤ ਜੀ ਨੇ ਗੱਲ ਕੀਤੀ ਕਿ ਚੇਅਰਮੈਨ ਦੇ ਕਮਰੇ ਦੇ ਵਿੱਚ ਖਬਰ ਆ ਰਹੀ ਹੈ ਕਿ ਜਿੱਥੇ ਬਿਠਾ ਕੇ NOIS ਦੇ ਪੇਪਰ ਦਿਵਾਏ ਗਏ ਨੇ, ਇਹ ਸਾਰੀਆਂ ਗੱਲਾਂ ਕਿਉਂ ਨਿਕਲ ਰਹੀਆਂ ਨੇ? ਦਿੱਲੀ ਗੁਰਦੁਆਰਾ ਕਮੇਟੀ ਨੂੰ ਇਸ ਦੇ ਉੱਤੇ ਜ਼ਰੂਰ ਜਵਾਬ ਦੇਣਾ ਚਾਹੀਦਾ ਹੈ। ਔਰ ਜੋ ਦਿੱਲੀ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਬਿਨਾਂ ਸਕੂਲ ਦਾ ਨਾਮ ਲਏ, ਔਰ ਜਿਸ ਤਰੀਕੇ ਨਾਲ ਖਬਰਾਂ ਛਪੀਆਂ ਨੇ, ਉਹ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਲਈ ਨਮੋਸ਼ੀ ਭਰੀਆਂ ਨੇ। ਇੱਕ ਪਾਸੇ ਅਸੀਂ ਲੋ ਸਟਰੈਂਥ ਤੋਂ ਜੂਝ ਰਹੇ ਹਾਂ ਔਰ ਦੂਜੇ ਪਾਸੇ ਇਸ ਤਰੀਕੇ ਦਾ ਨਕਲ ਮਾਫੀਆ ਜਾਂ ਅਸੀਂ ਕਹੀਏ ਕਿ ਮੁੰਨਾ ਭਾਈ ਰੈਕੇਟ ਦਾ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚੋਂ ਨਿਕਲ ਕੇ ਆਣਾ, ਇਹ ਸਾਡੇ ਵਾਸਤੇ ਡੁੱਬ ਮਰਨ ਵਾਲੀ ਗੱਲ ਆ ਔਰ ਉਸ ਤੇ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ।
Soft entry.
ਹਾਂ, ਔਰ ਉਹਦੇ ਵਿੱਚ ਇੱਕ ਗੱਲ ਹੋਰ ਲਿਖੀ ਹੈ ਦਿੱਲੀ ਪੁਲਿਸ ਨੇ ਆਪਣੇ ਬਿਆਨ ਦੇ ਵਿੱਚ ਕਿ ਉਹ ਜਿਹੜੀ ਐਂਟਰੀ ਸੀ, ਜੋ ਸੀ, ਉਹ ਬਿਲਕੁਲ ਸੌਫਟ ਸੀ ਔਰ ਉਸ ਐਂਟਰੀ ਦੇ ਹਿਸਾਬ ਨਾਲ ਉਹਨਾਂ ਨੂੰ, ਦਿੱਲੀ ਪੁਲਿਸ ਨੂੰ ਲੱਗ ਰਿਹਾ ਕਿ ਇਹ ਸਭ ਫਰੈਂਡਲੀ ਮੈਚ ਸੀ, ਇਹਨਾਂ ਨੇ ਖੁਦ ਨੂੰ ਐਂਟਰੀ ਕਰਾਈ। ਜਦੋਂ ਤੱਕ ਬਾਇਓਮੈਟ੍ਰਿਕ ਮੈਚ ਨਹੀਂ, ਉਹ ਪੇਪਰ ਦੀ ਲੈ ਕੇ OMR sheet ਤੇ ਕਿਵੇਂ ਪਹੁੰਚ ਗਿਆ? ਇਹ ਸਾਰੇ ਸਵਾਲ ਪੁੱਛਣੇ ਚਾਹੀਦੇ ਨੇ ਜੋ ਦਿੱਲੀ ਪੁਲਿਸ ਦੀ ਪ੍ਰੈਸ ਰਿਲੀਜ਼ ਮੰਗ ਰਹੀ ਹੈ।
ਦੇਖੋ ਜੀ, ਜੋ ਮੈਂ ਸੁਣਿਆ ਤੇ ਜੋ ਮੈਨੂੰ ਤੱਕ ਪਤਾ ਚੱਲਿਆ, ਇਹਦੇ ਵਿੱਚ ਇਨਵੋਲਵਮੈਂਟ ਜਿਹੜੀ ਹੈ ਖਿਲਾਰੀ ਕਲਰਕਾਂ ਦੀ ਜਾਂ ਬਾਕੀਆਂ ਦੀ ਨਹੀਂ ਹੈ। ਮੈਂ ਇਹ ਕਹਿੰਦਾ ਵਾਂ, ਇਹ ਗੱਲ ਉੱਪਰ ਤੋਂ ਸ਼ੁਰੂ ਹੋਈ ਹੈ ਤੇ ਹੇਠਾਂ ਤੱਕ ਗਈ। ਇਹਦੇ 'ਚ ਇਨਵੋਲਵਮੈਂਟ ਪ੍ਰਧਾਨ ਦੀ ਵੀ ਹੈ, ਜਨਰਲ ਸਕੱਤਰ ਦੀ ਵੀ ਹੈ, ਔਰ ਉਸ ਤੋਂ ਬਾਅਦ ਜਿਹੜੀ ਗਵਰਨਿੰਗ ਬਾਡੀ ਹੈ, ਸਣੇ ਚੇਅਰਮੈਨ ਤੋਂ ਲੈ ਕੇ ਹੇਠਾਂ ਤੱਕ, ਇਹ ਸਾਰਿਆਂ ਦੀ। ਗੱਲ ਇਹ ਨਹੀਂ ਕਿ ਇਹ ਇੱਥੇ ਟੈਸਟ ਕਿਉਂ ਲੈ ਰਹੇ ਨੇ, ਇਹ ਟੈਸਟ ਸੈਂਟਰ ਕਿਉਂ ਬਣਾ ਰਹੇ ਨੇ। ਮੈਨੂੰ ਨਹੀਂ ਪਤਾ ਮਨਜੀਤ ਦੇ ਟਾਈਮ ਤੇ ਸੈਂਟਰ ਬਣਦੇ ਨੇ ਕਿ ਨਹੀਂ ਬਣਦੇ ਸਨ, ਪਰ ਸਾਡੇ ਵਕਤ ਛੁੱਟੀਆਂ ਦੇ ਵਿੱਚ ਇਹ ਸੈਂਟਰ ਬਣਦੇ ਸਨ ਸਾਰੇ ਸਕੂਲਾਂ ਦੇ ਵਿੱਚ। ਪਰ ਉਸ ਵਕਤ ਐਡਮਿਨਿਸਟ੍ਰੇਸ਼ਨ ਇਹ ਸਮਝਦੀ ਸੀ ਵੀ ਜਿਹੜੇ ਸੈਂਟਰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ 'ਚ ਪੈ ਗਏ ਨੇ ਜਾਂ ਖਾਲਸਾ ਸਕੂਲਾਂ 'ਚ ਪੈ ਗਏ ਨੇ, ਉਹ ਬਹੁਤ ਸੇਫ, ਉੱਥੇ ਕਿਸੇ ਕਿਸਮ ਦੀ ਹੇਰਾਫੇਰੀ ਨਹੀਂ ਹੋ ਸਕਦੀ। ਪਰ ਗੱਲ ਇਹ, ਬੱਚੇ ਘਟ ਗਏ ਨੇ, ਆਮਦਨ ਘਟ ਗਈ ਹੈ, ਕਲਾਕਾਰ ਹੈ ਬਹੁਤ, ਤੇ ਇਹਨਾਂ ਨੇ ਉਸ ਘਾਟੇ ਨੂੰ ਪੂਰਾ ਕਰਨ ਲਈ ਇਹ ਜਿਹੜਾ ਨੀਚ ਕੰਮ ਕੀਤਾ ਹੈ, ਇਹਦੀ ਕੋਈ ਹੱਦ ਨਹੀਂ ਰਹਿ ਗਈ। ਮੈਂ ਕਹਾਂਗਾ ਕਿ ਜਿਹੜੇ ਬੰਦੇ ਇੰਟਰਵਿਊ ਲੈਣ ਜਾਂਦੇ ਨੇ, ਪਿੰਕਾ ਲੈਣ ਜਾਂਦਾ ਹੈ, ਉਹਨੂੰ ਇਹ ਪੁੱਛੋ ਵੀ ਤੁਸੀਂ ਧਰਤੀ ਤੇ ਤੇ ਡਿੱਗੇ ਹੋਏ ਹੋ ਪਿਛਲੇ ਸਾਲਾਂ ਤੋਂ, ਹੁਣ ਧਰਤੀ ਦੇ ਹੇਠਾਂ ਵੀ ਜਾਣਾ ਹੈ, ਧਰਤੀ ਦੇ ਹੇਠਾਂ ਵੀ ਜਾਣਾ ਹੈ, ਉਹ ਵੀ ਪਹੁੰਚ ਗਏ ਹੋ। ਮੇਰੀ ਦਰਖਾਸਤ ਹੈ ਵੇ ਕਿ ਸਪੈਸ਼ਲ ਇਹ ਟੀਮ ਬਣਨੀ ਚਾਹੀਦੀ ਹੈ CBI ਦੀ, ਜਿਹੜੀ ਕਿ ਇਹਨਾਂ ਸਾਰਿਆਂ ਦੇ ਕਿਰਦਾਰ ਦਾ ਨੋਟਿਸ ਲਵੇ ਵੀ ਇਹ ਕਿੱਥੇ ਤੱਕ ਪਹੁੰਚੇ ਹੋਏ। ਜਿਹੜਾ ਗੁਰਦੁਆਰਾ ਸਿੰਘ ਸਭਾ ਕਲੋਨੀਆਂ 'ਚ ਖਾਲੀ ਵੇਖਦੇ ਨੇ, ਉੱਥੇ ਪੈ ਗਏ ਨੇ। ਜੇ ਕੋਈ ਹੋਰ ਦੇਖਦੇ ਨੇ, ਉੱਥੇ ਕਹਿੰਦੇ ਜੀ ਅਸੀਂ ਇੱਥੇ ਪਾਣਾ ਹੈ। ਇਹ ਇੰਤਹਾ ਹੋ ਗਈ ਹੈ। ਝੂਠ ਔਰ ਕੁਫਰ ਜੋ ਕੱਲ੍ਹ ਇਹਨਾਂ ਦੀ ਟੀਮ ਨੇ ਅਕਾਲ ਤਖਤ ਜਾ ਕੇ ਬੋਲਿਆ, ਉਹ ਇੰਤਹਾ ਹੈ।
ਸਾਰਿਆਂ ਨੂੰ ਪਤਾ ਹੈ ਵੀ ਐਤਵਾਰ ਦਾ ਵਾਕਿਆ ਹੈ ਔਰ ਮੰਗਲਵਾਰ 2 ਵਜੇ ਇਹਨਾਂ ਨੂੰ ਬੁਲਾਉਂਦੇ ਪਏ ਟੀਮ ਨੂੰ। ਤੁਸੀਂ ਕੀਤਾ ਕੀ ਹੈ ਜੀ? ਤੁਸੀਂ ਕਹਿੰਦੇ ਸੀ ਅਸੀਂ ਇਨਕੁਆਇਰੀ ਕਰ ਰਹੇ ਸੀ, ਕਿਸ ਕੀਤੀ ਹੈ? ਕਿਹੜੇ ਤੁਹਾਡੇ ਵਾਲਦ ਆਏ ਸਨ ਜਿਹੜੇ ਇਨਕੁਆਇਰੀ ਕਰਕੇ ਗਏ ਨੇ? ਫਿਰ ਤੁਸੀਂ ਉਹਨਾਂ ਨਾਲ ਸੌਦਾ ਕਰ ਰਹੇ ਹੋ, ਅਸੀਂ ਤੁਹਾਨੂੰ ਹਰ ਕਿਸਮ ਦੀਆਂ ਨੌਕਰੀਆਂ ਦੇਵਾਂਗੇ, ਇਹ ਦੇਵਾਂਗੇ, ਇਹ ਫੀਲਡ ਬਾਹਰ ਨਾ ਭੇਜੋ। ਕੱਲ੍ਹ ਤੁਸੀਂ ਅਕਾਲ ਤਖਤ ਦੇ ਅੰਦਰ ਸੈਕਟਰੀਏਟ ਵਿੱਚ ਝੂਠ ਔਰ ਕੁਫਰ ਤਿੰਨੇ ਬੋਲ ਕੇ ਆਏ ਹੋ, ਚੌਥਾ ਉੱਤੋਂ ਭੋਮਾ ਨਾਲ ਰਲ ਗਿਆ ਸੀ। ਸਾਡੀ ਗੁਜ਼ਾਰਿਸ਼ ਹੈਗੀ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੜੀ ਸਖਤੀ ਨਾਲ ਇਹਨਾਂ ਨੂੰ ਅਕਾਲ ਤਖਤ ਤੇ ਬੁਲਾ ਕੇ ਇਹਨਾਂ ਦੀ ਪੁੱਛਗਿੱਛ ਕਰਨ ਔਰ ਬਣਦੀ ਸਜ਼ਾ ਦੇ ਦੇਣ। ਇਹ ਮਤ ਅਸੀਂ ਸਮਝੀਏ, ਅੱਛਾ ਜੀ, ਇਹ ਸਰਕਾਰ ਦੇ ਨਿਆਣੇ, ਕੋਈ ਸਰਕਾਰ ਦੇ ਨਿਆਣੇ ਨਹੀਂ। ਕਿਸੇ ਉੱਲੂ ਦੇ ਪੱਠੇ ਨੂੰ ਸਰਕਾਰ ਪਾਲੇਗੀ? ਹੈਂ ਜੀ? ਜੇ ਪਾਲੇਗੀ ਤੇ ਮਰੇਗੀ, ਇਹਨਾਂ ਨੇ ਮਰਨਾ ਤੇ ਪਾਲ ਲੈਣਾ ਇਹਨਾਂ ਨੂੰ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਹੁਣ ਕੋਈ ਹੱਕ ਰਹਿ ਨਹੀਂ ਗਿਆ ਇੱਥੇ ਕਰਨ ਦਾ। ਜਾਂ ਇਲੈਕਸ਼ਨਾਂ 'ਚ ਰੋਕ ਨਾ ਪਾਉਣ, ਜਿਵੇਂ ਕਿਸੇ ਬੰਦੇ ਨੂੰ ਟੈਲੀਫੋਨ ਕਰ ਰਿਹਾ ਸੀ ਸਰਸਾ, ਮੈਂ 7 ਸਾਲ ਨਹੀਂ ਹੋਣ ਦੇਣੀ, ਨਾ ਹੋਣ ਦੇ, ਨਾ ਹੋਣ ਦੇ। ਜਿੰਨੇ ਸਾਲ, ਜਿੰਨੇ ਮਹੀਨੇ ਤੂੰ ਲਮਕਾਏਗਾ, ਉਤਨਾ ਤੇਰਾ ਬੇੜਾ ਗਰਕ ਹੋਏਗਾ, ਤੁਹਾਡੀ ਕਮੇਟੀ ਦਾ ਬੇੜਾ ਗਰਕ ਹੋਏਗਾ। ਸੋ ਮੇਰੀ ਗੁਜ਼ਾਰਿਸ਼ ਹੈ, ਇਸ ਮਾਮਲੇ ਨੂੰ ਬੜੇ ਉੱਚੇ ਪੱਧਰ ਤੱਕ ਲਾਇਆ ਜਾਏ। ਸਾਡੇ ਦਿੱਲੀ ਪੁਲਿਸ ਦੇ ਬੰਦੇ ਬੈਠੇ ਹਨ, ਮੈਂ ਕਹਾਂਗਾ ਖਾਲੀ ਸੁਣਨ ਨਾ ਆਇਆ ਕਰੋ, ਅੱਗੇ ਸਾਰੀ ਗੱਲ ਪਹੁੰਚਾ ਵੀ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਰਮਿੰਦਰ ਜੀ, ਜਿਹੜੀ FIR ਦਰਜ ਹੋਈ ਹੈ, ਉਹ DHPS school ਦੇ ਕਿਸੇ ਸਟਾਫ ਦੇ ਖਿਲਾਫ ਹੋਈ ਹੈ, ਖਾਲੀ ਦਹੀਆ ਜਿਹੜਾ ਮੁੰਡਾ ਫੜਿਆ ਗਿਆ, ਪੇਪਰ ਦੇਣ ਆਇਆ, ਉਹਦੇ ਖਿਲਾਫ ਹੋਈ ਹੈ, ਕਿਹਨਾਂ ਦੇ ਖਿਲਾਫ ਹੋਈ ਹੈ?
ਦੇਖੋ, ਇਹ ਜਿਹੜੀ FIR ਕਰਾਈ ਹੈ, ਇਹ ਪ੍ਰਿੰਸੀਪਲ ਦੇ ਵੱਲੋਂ ਕੰਪਲੇਂਟ ਦਿੱਤੀ ਗਈ ਹੈ। ਜੋ ਮੈਂ ਤੁਹਾਨੂੰ ਗੱਲ ਕਹੀ ਕਿ ਘਟਨਾ ਸਵੇਰੇ 9:30 ਵਜੇ ਦੀ ਹੈ ਔਰ 11:30 ਵਜੇ ਉਹ ਮੁੰਡਾ ਫੜਿਆ ਗਿਆ OMR sheet ਦੇ ਨਾਲ। ਔਰ ਇਹਨਾਂ ਨੇ ਜੋ DD entry ਇਹਨਾਂ ਦੀ ਕੰਪਲੇਂਟ ਦੀ ਹੈ, 5:12 ਮਿੰਟ ਦੀ ਹੈ ਸ਼ਾਮ ਨੂੰ, ਔਰ FIR 5:24 minute ਤੇ ਕੱਟੀ ਗਈ ਹੈ। ਇਹ ਸਾਰਾ ਦਿਨ ਉਹਨੂੰ ਮੈਨੀਪੂਲੇਸ਼ਨ ਦੇ ਵਿੱਚ ਲੱਗੇ ਰਹੇ, ਪਰ ਜਦੋਂ ਇਹਨਾਂ ਦੀ ਮੈਨੀਪੂਲੇਸ਼ਨ ਵਿੱਚ ਹੱਥ ਖੜੇ ਹੋ ਗਏ ਤੇ ਇਹਨਾਂ ਨੇ ਪ੍ਰਿੰਸੀਪਲ ਤੋਂ ਕੰਪਲੇਂਟ ਦਿਵਾ ਕੇ ਔਰ ਉਹਨੂੰ ਆਰੋਪੀ ਬਣਾਉਣ ਦੀ ਕੋਸ਼ਿਸ਼ ਕੀਤੀ। ਪਰ ਜਦੋਂ ਪੁਲਿਸ ਨੇ ਉਸ ਤੋਂ ਇੰਟਰੋਗੇਸ਼ਨ ਕੀਤੀ, ਜਿਹੜਾ ਫੜਿਆ ਗਿਆ ਸੀ, ਉਹਨੇ ਇਹਨਾਂ ਦੇ ਸਟਾਫ ਦੇ ਮੈਂਬਰਾਂ ਦੇ ਨਾਮ ਲਏ, ਜਿਸ ਤੋਂ ਬਾਅਦ ਇਹਨਾਂ ਦੇ ਬੰਦੇ ਅਰੈਸਟ ਹੋਏ ਨੇ।
ਨਹੀਂ, ਮੇਰਾ ਸਵਾਲ ਇਹ ਵੀ ਹੈ ਕਿ FIR ਹੋਈ ਕਿਹਨਾਂ ਤੇ? ਟਾਈਮਿੰਗ ਦੀ ਗੱਲ ਤਾਂ ਸਮਝ ਆ ਗਈ ਵੀ ਸਵੇਰੇ 9:30 ਵਜੇ ਉਹ ਪਕੜੇ ਗਏ ਤੇ 5, 5:30 ਵਜੇ, ਨਾਮ ਕਿਹਨਾਂ ਦਾ ਆਇਆ?
ਜੋ FIR ਹੈ, ਉਹ ਅਨਨੋਨ ਦੇ ਨਾਮ ਹੋਈ ਹੈ। ਜਦੋਂ ਤੁਹਾਡੇ ਕੋਲ ਬੰਦਾ ਇੱਕ ਰਿਕਵਰ ਹੋ ਗਿਆ, ਉਹਦਾ ਓਰੀਜਨਲ ਆਧਾਰ ਕਾਰਡ ਪਕੜਿਆ ਗਿਆ, ਜਿਹੜੇ ਮੁੰਡੇ ਦਾ, ਜਿਸ ਜਗ੍ਹਾ ਪੇਪਰ ਦੇ ਰਿਹਾ ਸੀ, ਉਹਦੀ OMR sheet ਪਕੜੀ ਗਈ, ਉਹ ਮੁੰਡਾ ਪਕੜਿਆ ਗਿਆ। ਉਹਦੇ ਬਾਅਦ ਇੰਟਰੋਗੇਸ਼ਨ ਬਾਅਦ ਜਦੋਂ ਉਹਨੂੰ ਪੁਲਿਸ ਨੇ ਬਕਵਾਇਆ ਤਾਂ ਉਹਨੇ ਇਹਨਾਂ ਦੇ ਨਾਮ ਲਏ ਨੇ ਔਰ ਤਾਂ ਇਹ ਦੋਨੋਂ ਬੰਦੇ ਫੜੇ ਗਏ ਨੇ।
ਕੋਈ ਅਣਪਛਾਣਿਆਂ ਦੀ ਗੱਲ ਹੋਈ ਨਾ, unknown।
ਤਾਂ ਸ਼ੁਰੂਆਤੀ ਕੰਪਲੇਂਟ ਤਾਂ ਇਹ ਵੀ ਹੁੰਦੀ ਨਾ, ਫਸਟ ਇਨਫੋਰਮੇਸ਼ਨ ਤਾਂ ਇਹੀ ਹੁੰਦੀ ਹੈ ਨਾ।
तो गिरफ्तारी अभी किसकी हुई है? मतलब स्कूल के किसी स्टाफ की भी?
दो लोग गिरफ्तार हुए हैं, एक फिजिक्स टीचर है और एक OS है।
ਫਿਜ਼ਿਕਸ और GHPS ਦਾ।
GHPS ਦਾ।
ਫਿਜ਼ਿਕਸ
ਕੱਲਾ ਇਸ ਸਕੂਲ 'ਚ ਹੋਇਆ ਕਿ ਹੋਰ ਵੀ ਕਿਸੇ ਸਕੂਲਾਂ 'ਚ ਇਸ ਤਰ੍ਹਾਂ ਦਾ ਮਾਮਲਾ ਪਕੜਿਆ?
ਹਲੇ ਤੇ ਇੱਥੇ ਆਇਆ।
ਮੈਂ ਇਸ ਕੋਲ ਲਗਾ ਲੈ ਰਿਹਾ, ਮੈਂ ਕਹਿਣਾ ਚਾਹੁੰਦਾ, ਇਹ ਸ਼ਰਾਰਤ ਪ੍ਰਧਾਨ ਤੋਂ ਲੈ ਕੇ ਤੇ ਹੇਠਾਂ ਤੱਕ ਹੈ। ਕਿਸੇ ਦੀ, AO ਦੀ, ਕਿਸੇ ਟੀਚਰ ਦੀ ਹਿੰਮਤ ਨਹੀਂ ਪੈ ਸਕਦੀ ਆਪਣੇ ਆਪ ਉਹ ਸੌਦੇ ਕਰਨ। ਜੋ ਮਾਲ ਆਂਦਾ ਹੈ, ਵੰਡਿਆ ਜਾਂਦਾ ਹੈ। ਇਹ ਇਹਨਾਂ ਦੇ ਅਸਲ FIR, ਮੈਨੂੰ ਨਹੀਂ ਪਤਾ ਝੂਠੀ ਖਬਰ ਹੈ, ਸੱਚੀ ਖਬਰ ਹੈ। ਉਸ ਬੰਦੇ ਨੇ ਕਿਹਾ ਫਸ ਇਹ ਰਹੇ ਸਨ, ਇਹਨਾਂ ਨੇ ਆਪਣਾ ਰੋਹਬ ਪਾ ਕੇ ਆਪਣੇ ਨਾਂ ਕਢਾ ਕੇ ਉਹਨਾਂ ਨੂੰ ਫਸਾਤਾ।
ਇਹ ਦਿੱਲੀ ਪੁਲਿਸ ਦਾ ਜਿਹੜਾ ਅਫੀਸ਼ੀਅਲ ਬਿਆਨ ਹੈ ਨਾ, ਤੁਹਾਨੂੰ ਉਹ ਵੀ ਹੁਣ ਅਸੀਂ ਦੇ ਦਿਆਂਗੇ। ਉਹਦੇ ਸਾਰਾ ਕੁਝ ਲਿਖਿਆ, ਉਹਨਾਂ ਨੇ ਪੂਰਾ ਖੇਲ ਦੱਸਿਆ ਕਿ ਕਿਵੇਂ ਖੇਲ ਖੇਲਦੇ ਸੀ ਔਰ ਕਿਵੇਂ ਉਹਨਾਂ ਨੇ ਇਹਨੂੰ ਫੜਿਆ ਔਰ ਕਿਵੇਂ ਪੈਸੇ ਦੀ ਉਹਨਾਂ ਨੇ ਸਾਰੀ ਬਰਾਮਦਗੀ ਦਿਖਾਈ ਹੈ ਔਰ ਜੋ ਚੀਜ਼ਾਂ ਅਰੈਸਟ ਕੀਤੀਆਂ, ਸਾਰਾ ਕੁਝ ਆ ਗਿਆ।
ਪੁਲਿਸ ਨੂੰ ਕਹਿੰਦੇ ਆ, ਭਾਵੇਂ ਕੋਈ ਵੱਡਾ ਤੇ ਭਾਵੇਂ ਕੋਈ ਛੋਟਾ, ਸਾਰਿਆਂ ਨੂੰ ਰਗੜ ਦੇ ਤਾਂ ਕਿ ਮੁੜ ਕੇ ਕੰਮ ਹੋਵੇ ਨਾ।
ਇਹ ਜਿਹੜੀ ਪੁਲਿਸ ਨੇ ਕੀਤੀ ਹੈ ਨਾ ਪ੍ਰੈਸ ਕਾਨਫਰੰਸ, ਪੁਲਿਸ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹ DCP ਨੇ ਕੀਤੀ ਹੈ ਔਰ DCP ਨੇ ਸਾਰੀ ਚੀਜ਼ ਦਾ ਖੁਲਾਸਾ ਕੀਤਾ ਹੈ ਕਿ ਸਕੂਲ ਦੀ ਕੀ ਇਨਵੋਲਵਮੈਂਟ ਹੈ, EMPLOYEES ਦੀ ਕੀ ਇਨਵੋਲਵਮੈਂਟ ਹੈ। ਜਿਹੜੀ ਸੌਫਟ ਐਂਟਰੀ ਹੈ ਨਾ, ਉਹ ਇੱਕ ਬਹੁਤ ਐਸਾ ਅਹਿਮ ਲਫ਼ਜ਼ ਹੈ।
Smooth entry.
Smooth entry.
ਇਹ ਦਿੱਲੀ ਪੁਲਿਸ ਦੀ ਪ੍ਰੈਸ ਰਿਲੀਜ਼।
ਇਹ ਦਿੱਲੀ ਪੁਲਿਸ ਦੀ ਪ੍ਰੈਸ ਰਿਲੀਜ਼ 'ਚ ਹੈ ਕਿ ਸਮੂਥ ਐਂਟਰੀ ਦਾ ਕੀ ਮਤਲਬ ਹੋਇਆ। ਸਮੂਥ ਐਂਟਰੀ ਦਾ ਮਤਲਬ ਹੋਇਆ ਕਿ ਉਹ ਇੰਸਟੀਟਿਊਸ਼ਨ ਇਨਵੋਲਵ ਹੈ ਜਿਨ੍ਹਾਂ ਨੇ ਬਗੈਰ ਉਹ ਬਾਇਓਮੈਟ੍ਰਿਕ ਮਿਲਣ ਤੋਂ ਬਾਅਦ ਵੀ ਉਹਨੂੰ ਅੰਦਰ ਬਿਠਾ ਕੇ ਉਹਨੂੰ OMR
sheet ਦੇ ਦਿੱਤੀ।
ਇਹ ਹੈ ਮਸਲਾ।
ਸਿੱਧੀ ਇਨਵੋਲਵਮੈਂਟ ਹੈ।
ਔਰ ਦੂਜੀ ਗੱਲ, ਮੇਰੀ ਸਿਰਫ ਇੱਕੋ ਬੇਨਤੀ ਹੈ ਕਿ ਇਹਦੀ ਇਨਕੁਆਇਰੀ ਜਿਹੜੀ ਹੈ, ਇੱਥੇ ਜਿੰਨੇ ਐਗਜ਼ਾਮ ਕੰਡਕਟ ਹੋਏ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਸ ਤੋਂ ਪਹਿਲੇ ਹੋਇਆ, ਉਹਦੇ 'ਚੋਂ ਚੇਅਰਮੈਨ ਦੇ ਕਮਰੇ 'ਚ ਆਰੋਪ ਹੈ, ਚੇਅਰਮੈਨ ਦੇ ਕਮਰੇ 'ਚ ਬੈਠ ਕੇ ਉਹਦੇ ਪੇਪਰ ਦਵਾਏ ਗਏ ਨੇ। ਕਿਉਂ ਦਵਾਏ ਗਏ ਨੇ? ਕੀ ਸੌਦੇਬਾਜ਼ੀ ਹੋਈ ਹੈ? ਮੈਂ ਸਮਝਦਾ ਕਿ ਇੱਥੇ ਧੰਦਾ ਚੱਲਦਾ ਪਿਆ ਸੀਗਾ ਔਰ ਇਹ ਮੈਨੇਜਮੈਂਟ ਦੀ ਨੱਕ ਥੱਲੇ ਸਭ ਕੁਝ ਹੋ ਰਿਹਾ। ਮੈਨੂੰ ਇੱਥੋਂ ਤੱਕ ਵੀ ਕਿਸੇ ਫਾਰਮਰ ਪ੍ਰਿੰਸੀਪਲ ਨੇ ਦੱਸਿਆ ਕਿ ਜੇ ਪ੍ਰਿੰਸੀਪਲ ਨੂੰ 100 ਲੀਟਰ ਤੇਲ ਮਹੀਨੇ ਦਾ ਸੈਂਕਸ਼ਨ ਹੁੰਦਾ ਹੈ ਤੇ ਉਹਦੇ ਚੋਂ ਚੇਅਰਮੈਨ 50 ਲੀਟਰ ਤੇਲ ਆਪ ਪਵਾ ਕੇ ਨਿਕਲਦੇ ਨੇ। ਔਰ ਇਹ ਚੀਜ਼ ਪ੍ਰਧਾਨ ਦੇ ਨੌਲੇਜ 'ਚ ਹੈ। ਇਹ ਮੈਨੂੰ ਕੋਈ ਫਾਰਮਰ ਪ੍ਰਿੰਸੀਪਲ ਦੱਸ ਰਿਹਾ। ਹੁਣ ਇਹ ਇਲਜ਼ਾਮ ਬੜਾ ਸੀਰੀਅਸ ਹੈ। ਤੁਸੀਂ ਇਹ ਦੇਖੋ ਕਿ ਜੇ ਚੇਅਰਮੈਨ ਆਪ ਚੋਰੀ ਕਰ ਰਿਹਾ ਹੈ ਪ੍ਰਿੰਸੀਪਲ ਦੇ ਖਾਤੇ ਦੇ ਵਿੱਚੋਂ, ਤੇ ਫਿਰ ਇਹ ਇੰਨੀ ਨਿੱਕੀ ਚੋਰੀਆਂ ਤੋਂ ਬਾਕੀ ਚੋਰੀਆਂ ਕਿੱਥੇ ਜਾਣਗੀਆਂ?
ਪੁਲਿਸ ਦੀ ਕਾਨਫਰੰਸ ਸਕੂਲ ਦਾ
ਇੱਥੇ ਡਾਕੇ ਪੈ ਰਹੇ ਨੇ, ਤੁਸੀਂ ਕਿਉਂ
ਨਹੀਂ, ਪੁਲਿਸ ਦੀ ਕਾਨਫਰੰਸ ਦੇ ਵਿੱਚ ਲਿਖਿਆ ਹੈ ਕਿ ਹੇਮਕੁੰਟ ਕਲੋਨੀ ਦਾ ਪਬਲਿਕ ਸਕੂਲ ਹੈ, ਪ੍ਰਾਈਵੇਟ ਸਕੂਲ ਹੈ।
ਪਬਲਿਕ।
ਨਾਮ ਨਹੀਂ ਦਿਆ ਉਹਨਾਂ ਨੇ, ਪਰ ਸਟਾਫ ਇਹਨਾਂ ਦਾ ਹੀ ਹੈ। ਬਿਮਲ ਕੁਮਾਰ ਜੋ ਪਕੜਿਆ ਗਿਆ ਹੈ, ਔਰ ਬਲਜੀਤ ਸਿੰਘ, ਇਹ ਦੋਨੋਂ ਸਟਾਫ ਦੇ ਮੈਂਬਰ ਨੇ ਔਰ ਉਹਨਾਂ ਦੀ ਪ੍ਰੈਸ ਰਿਲੀਜ਼ ਹੈ, ਬਿਮਲ ਕੁਮਾਰ ਸਿੰਘ ਟੀਚਰ ਔਰ ਬਲਜੀਤ ਸਿੰਘ ਆਫਿਸ ਸੁਪਰਡੈਂਟ। ਔਰ ਇਹਨਾਂ ਦੇ ਹਾਂਜੀ, ਔਰ ਇਹਨਾਂ ਦੇ ਨਾਲ ਇੱਕ ਲੇਡੀ ਸੀ ਜਿਹੜੀ ਇਹਨਾਂ ਦੇ ਸੰਪਰਕ 'ਚ ਸੀ, ਉਹ ਕੰਝਾਵਲਾ ਦੀ ਹੈ।
ਟੀਚਰ ਹੈ।
ਉਹ ਲੇਡੀ ਪੈਸੇ ਲੈਣ ਦੇਣ ਸ਼ਾਮਲ ਸੀ ਔਰ ਉਹ ਜਿਹੜਾ ਬੰਦਾ ਫੜਿਆ ਗਿਆ ਹੈ, ਉਹ ਉਸ ਲੇਡੀ ਦੇ ਸੰਪਰਕ 'ਚ ਸੀ ਤੇ ਬੜਾ ਵੱਡਾ ਰੈਕੇਟ ਸੀ, ਪੂਰਾ ਸਿਸਟਮ ਸੀ। ਸੁਮਿਤ ਦਹੀਆ ਜੋ ਪਕੜਿਆ ਗਿਆ ਔਰ ਰਿਕਵਰੀ ਦੇ ਵਿੱਚ ਤਿੰਨ ਚੀਜ਼ਾਂ ਪੁਲਿਸ ਨੇ ਰਿਕਵਰ ਕੀਤੀਆਂ ਨੇ। ਇੱਕ ਐਡਮਿਟ ਕਾਰਡ ਹੈ ਅੰਕੁਰ ਦਾ, ਇੱਕ ਉਹਦਾ ਓਰੀਜਨਲ ਆਧਾਰ ਕਾਰਡ ਹੈ ਅੰਕੁਰ ਦਾ ਔਰ ਇੱਕ OMR sheet ਜੋ ਇਸ ਤੋਂ ਦਹੀਆ ਤੋਂ ਪਕੜੀ ਗਈ ਹੈ। ਤਿੰਨ ਚੀਜ਼ਾਂ ਉਹਨਾਂ ਰਿਕਵਰੀ ਕੀਤੀਆਂ ਨੇ।
ਕੰਝਾਵਲਾ ਵਾਲੀ ਲੇਡੀ, ਉਹਦੇ ਖਿਲਾਫ ਕੋਈ ਨਹੀਂ?
ਕੰਝਾਵਲਾ ਵਾਲੀ ਲੇਡੀ ਦਾ ਇਹ ਦੱਸਿਆ ਜਾ ਰਿਹਾ ਕਿ ਉਹ ਪਹਿਲੇ ਵੀ NOIS ਦੇ ਮਾਮਲੇ 'ਚ ਵੀ ਇਹਨਾਂ ਦੇ ਨਾਲ ਕੰਸਰਨ ਸੀ, ਇਹਨਾਂ ਦੇ ਨਾਲ ਜੁੜੀ ਹੋਈ ਸੀ ਉਹ। ਹੁਣ NOIS ਦੇ ਐਗਜ਼ਾਮ ਦੇ ਵਿੱਚ ਕੀ ਰੋਲ ਸੀ ਉਹਦਾ, ਸਾਨੂੰ ਨਹੀਂ ਪਤਾ।
ਉਹ ਰੈਕੇਟ 'ਚ ਇਨਵੋਲਵ ਹੈ।
ਪਰ ਪ੍ਰਵਿੰਦਰ ਜੀ, ਅਜੀਬ ਜਿਹਾ ਨਹੀਂ ਲੱਗਦਾ ਕਿ DCP level ਦਾ ਰੈਂਕ ਦਾ ਬੰਦਾ ਸਾਰੀ ਡਿਟੇਲ ਦੇ ਰਿਹਾ ਕਿ ਇਹ ਵੀ ਸ਼ਾਮਿਲ ਹੈ, ਇਹ ਵੀ ਸ਼ਾਮਿਲ ਹੈ, ਇਹ ਵੀ ਸ਼ਾਮਿਲ ਹੈ, ਪਰ FIR 'ਚ ਉਹਨਾਂ ਦੇ ਨਾਮ ਨਹੀਂ? ਅਜੀਬ ਨਹੀਂ?
ਦੇਖੋ,
ਜਦੋਂ ਪੂਰਾ ਸਕੈਂਡਲ ਦਾ ਖੁਲਾਸਾ ਕਰ ਰਹੇ ਨੇ ਕਿ ਇੱਥੋਂ ਪੈਸੇ ਆਏ, ਇਹਨੂੰ ਦਿੱਤੇ, ਇਹ ਕੀਤਾ, ਇਹ ਕੀਤਾ, ਨਾਮ ਕਿਸੇ ਦਾ ਨਹੀਂ।
ਦੇਖੋ, FIR 'ਚ ਨਾਮ ਹੋਣਾ ਕੋਈ ਜ਼ਰੂਰੀ ਨਹੀਂ ਹੁੰਦਾ। ਜਿਹੜਾ ਸਾਡੇ ਤੇ ਮੈਟਰੋ ਦਾ ਕੇਸ ਚੱਲ ਰਿਹਾ, FIR ਸਾਡਾ ਨਾਮ ਨਹੀਂ ਹੈ। ਸਾਡਾ ਨਾਮ ਚਾਰਜ ਸ਼ੀਟ 'ਚ ਆਇਆ, ਅਸੀਂ ਉਸ ਤੇ ਜ਼ਮਾਨਤ ਲਈ ਹੋਈ ਹੈ, ਸਾਡੇ ਤੇ ਚਾਰਜ ਫਰੇਮ ਹੋ ਰਹੇ ਨੇ। ਉਹ ਇਹਦਾ ਕੋਈ ਮਸਲਾ ਨਹੀਂ ਹੈ, ਇਹ ਪੁਲਿਸ ਦੀ ਪ੍ਰਕਿਰਿਆ ਹੈਗੀ ਹੈ। ਉਹ ਸ਼ੁਰੂਆਤੀ ਪ੍ਰਕਿਰਿਆ 'ਚ ਨਹੀਂ ਵੀ ਹੁੰਦਾ। ਮੈਟਰੋ ਕੇਸ ਸਾਡੇ ਕਿਸੇ ਤੇ ਕੋਈ ਨਾਮ ਨਹੀਂ ਹੈ ਕਿਸੇ ਦਾ, ਉਹ ਖਾਲੀ ਹੈ ਸਸਪੈਕਟ ਦਾ।
ਇਹ ਜਿਹੜੀ ਸਵੇਰੇ 9, 9:30, 10 ਵਜੇ ਤੋਂ ਲੈ ਕੇ 5:30 ਵਜੇ ਤੱਕ ਕੰਪਲੇਂਟ ਹੋਈ ਹੈ ਨਾ, ਇਹ ਸਾਰੇ ਪ੍ਰਕਰਮ ਦੇ ਵਿੱਚ ਇੱਕੋ ਗੱਲ ਸੀ ਕਿ ਸਾਨੂੰ ਕੱਢ ਦਿਓ ਵਿੱਚੋਂ ਔਰ ਉਹ ਕਰੋ। ਉਹਨਾਂ ਨੇ ਇੰਨੀ ਮਿਹਰਬਾਨੀ ਕਰ ਦਿੱਤੀ ਕਿ ਸਕੂਲ ਦਾ ਨਾਂ ਨਹੀਂ ਲਿਖਿਆ, ਬਾਕੀ ਕਸਰ ਹੀ ਕੋਈ ਨਹੀਂ ਰਹਿ ਗਈ। ਤੁਸੀਂ ਨਾਮ ਪੜ੍ਹੋ ਨਾ, ਜਿਹੜੇ ਬੰਦੇ ਅਰੈਸਟ ਹੋਏ ਨੇ ਕੌਣ ਨੇ। ਔਰ ਪੁਲਿਸ ਉਹਦਾ ਖੁਲਾਸਾ ਕਰ ਰਹੀ ਹੈ, ਪੁਲਿਸ ਲਿਖ ਰਹੀ ਹੈ ਸਮੂਥ ਐਂਟਰੀ ਔਰ DCP ਕਰ ਰਿਹਾ ਹੈ। ਕਰੋ ਬੇਟੇ, ਕਰੋ ਜਲਦੀ।
ਬਾਈਟ ਦੇ।